دس دیش میرے وانا تیرے کہ باپ نا کوئی کلس کبھی مانیں گی تو بوس اندے خوش فصلو یا خفوز فوز والله خوش كثير دا اگے بنیا تو پاپا جی تانوں نہیں پتہ پاپا جی آپ ایسے میں فیشن اے تے میں بال وی کٹوانے ہاں ਕਿ ਹੋਇਆ ਤੋਏ ਮੁੰਡੇ ਨੂੰ ਕਿਉਂ ਮਾਰਿਆ ਹੁਣ ਕੀ ਆ ਪੁੱਛ ਲੈ ਇਹਨੂੰ ਤੇ ਸਮਝਾਵਾਂ ਨਾ ਤੇ ਮੈਂ ਦੱਸਦਾ ਹੀ ਮਰੀ ਮੈਂ ਵਾਕਟੋ ਨਹੀਂ ਕਿਟੋਨੇ ਆ ਓਰੇ ਆ ਪੁੱਤ ਤੇਨੂੰ ਨਾ ਮੈਂ ਇੱਕ ਫਿਲਮ ਦਿਖਾਵਾਂ ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿੰਨ ਦਿੱਤਾ ਜਾਏਗਾ ਫਿਰ ਕੀ ਹੋਇਆ ਸਿੰਦਾ ਦੀਵਾਰ ਚ ਜਿੰਨਣਗੇ

ਅੱਜ ਤੋਂ ਬਾਅਦ ਮੈਂ ਵਾਲਕ ਟੋਨ ਦੀ ਗੱਲ ਨਹੀਂ ਕਰਦਾ ਮੈਂ ਛੋਟੇ ਸੇਬ ਜੜਿਆ ਮੰਗੋਬਨ ਨਾਮਾ ਪੁੱਤ ਮੈਂ ਹੁਣੇ ਤੈਨੂੰ ਦਸਤਾਰ ਬੰਨ੍ਹ ਦਿੰਨੀ ਆ ਫਿਰ ਤੂੰ ਆਪਣੇ ਪਾਪਾ ਕੋ ਜਾ ਕੇ ਮਾਫੀ ਮੰਗ ਲਈ ਠੀਕ ਹੈ ਪਾਪਾ ਦੀ ਸਰ ਕੋ ਸ਼ਰਨਾਏ ਪਾਪਾ ਦੀ ਮੈਂ ਕਿਦਾਂ ਲੱਗਣੀ ਆ ਮੇਰਾ ਪੁੱਤ ਬਹੁਤ ਹੀ ਸੋਹਣਾ ਲੱਗਣ ਦਿਆ ਵਾ ਪਾਪਾ ਜੀ ਮਾਫ ਕਰ ਦੋ ਪਾਪਾ ਜੀ ਨੂੰ ਪਤਾ ਵਾ ਸਿੱਖੀ ਸੋਖੀ ਨਹੀਂ ਮਿਲੀ ਜੇ ਤੋਂ ਬਾਅਦ ਮੈਂ ਵਾਲ ਕਢੋਣ ਦੀ ਗੱਲ ਕਦੀ ਨਹੀਂ ਕਰੂੰਗਾ ਤੇਰੇ ਉੱਠ ਕੇ ਸਤਨਾਮ ਦਾ ਜਾਪ ਕਰਿਆ ਕਰੂੰਗਾ ਉਹ ਤੇ ਸਿੱਕੇ ਹਮੇਸ਼ਾ ਇਸੇ ਤਰ੍ਹਾਂ ਕੈਮ ਰੱਖਣੀ ਆ ਜਿਹਦੀਆਂ ਗੱਲਾਂ ਚ ਆ ਕੇ ਅਵਾਲ ਗੁਲ ਕਟਾਉਣ ਵਾਲੇ ਫੈਸ਼ਨਾਂ ਚ ਨਹੀਂ ਜਾਣਾ ਆਪਾਂ ਠੀਕ ਹੈ ਪਾਪਾ ਜੀ ਬਲੇ ਸੋਨਹਾਰਾ ਸਾਤ ਸ੍ਰੀ ਆਕਾ